ਤੁਹਾਨੂੰ ਉਹ ਚੀਜ਼ਾਂ ਦਿਖਾਉਣਾ ਜਿਹੜੀਆਂ ਰਾਤ ਨੂੰ ਫੋਨ ਦੇ ਕੈਮਰੇ 'ਚ ਜ਼ਿਆਦਾਤਰ ਦਿਖਾਈ ਨਹੀਂ ਦਿੰਦੀਆਂ। ਜਿਵੇਂ ਮੰਨ ਕੇ ਚਲੋ ਇੱਧਰਲੇ ਪਾਸੇ ਵੀ ਹਨੇਰਾ ਆ, ਸਾਰੇ ਹਨੇਰਾ, ਉਹ ਤੁਹਾਨੂੰ ਚਿੱਟੀ ਕੰਧ ਦਿੰਦੀ ਹੋਣੀ ਆ ਸਾਹਮਣੇ ਸੜਕ। ਇੱਧਰਲੇ ਪਾਸੇ ਤੁਹਾਨੂੰ ਆਹ ਲਾਈਟ ਦਿਖਾਈ ਦਿੰਦੀ ਆ ਬਸ, ਅਤੇ ਆਹ ਗੇਟ ਦਿਖਾਈ ਦਿੰਦਾ ਹੈ ਨਾ, ਹੱਥ ਮੇਰਾ ਸ਼ਾਇਦ ਨਹੀਂ ਦਿਖਾਈ ਦਿੰਦਾ ਹੋਣਾ। ਅਤੇ ਕਲਰ ਕਾਲਾ ਬਲੈਕ ਆ ਰਿਹਾ ਇਹਦਾ ਹਨੇਰੇ ਦਾ ਕਰਕੇ। ਅਤੇ ਉਹ ਉੱਧਰ ਗੁਆਂਢੀਆਂ ਦਾ ਘਰ ਆ ਸਾਡੇ। ਅਤੇ ਫਲੈਸ਼ ਲਾਈਟ ਮੈਂ ਇਹਦੀ ਔਫ ਕੀਤੀ ਹੋਈ ਆ, ਅਤੇ ਮੈਂ ਤੁਹਾਨੂੰ ਸਿਰਫ ਨਾ ਇੱਧਰਲੇ ਪਾਸੇ ਪਰਛਾਈ ਨਹੀਂ ਹੁੰਦੀ, ਅਤੇ ਇੱਧਰਲੇ ਪਾਸੇ ਪਰਛਾਈ ਆ। ਅਤੇ ਇੱਕ ਤੁਹਾਨੂੰ ਮੈਂ ਆਜੋ ਇੱਕ ਬਹੁਤ ਖਤਰਨਾਕ ਚੀਜ਼ ਦਿਖਾਉਂਦਾ ਵਾਂ। ਅਤੇ ਆਹ ਹੈਗੀ ਆਪਣੀ ਡੇਕ, ਅਤੇ ਮਿੱਟੀ ਸਾਰੀ ਦੂਜੀ ਆ, ਟਿੱਬੇ ਵਾਲੀ ਮਿੱਟੀ ਆ ਇਹ, ਦਿਖਾ ਦਿੰਦਾ ਮੈਂ, ਟਿੱਬੇ ਵਾਲੀ ਮਿੱਟੀ ਆ। ਅਤੇ ਆਹ ਕੀੜਾ ਜਾਂਦਾ ਛੋਟਾ ਜਿਹਾ, ਇਹ ਕੁਛ ਖਾਣ ਨੂੰ ਲਈ ਜਾਂਦਾ ਮੇਰੇ ਹਿਸਾਬ ਨਾਲ। ਹਾਂ, ਇਹ ਖਾਣ ਨੂੰ ਲਈ ਜਾਂਦਾ ਇਹ। ਅਤੇ ਹੁਣ ਮੈਂ ਤੁਹਾਨੂੰ ਉਹ ਚੀਜ਼ ਦਿਖਾਉਂਦਾ ਜਿਹੜੀ ਤੁਹਾਡੇ ਕਦੇ ਨਾ ਕਦੇ ਲੜੀ ਹੋਣੀ ਆ। ਅਤੇ ਉਹਦਾ ਵੈਸੇ ਕੰਮ ਖਤਰੇ ਵਾਲਾ ਵਾ, ਹੁਣ ਆਪਾਂ ਫੇਰ ਵੀ ਕਰਾਂਗੇ ਕਿਉਂਕਿ ਖਤਰਾ ਨਾਲ ਖੇਡਣਾ ਆਪਣਾ ਪੇਸ਼ਾ। ਇੱਕ ਮਿੰਟ, ਇਹ ਇਹ ਦਿਸ ਗਿਆ ਹੋਣਾ ਤੁਹਾਨੂੰ ਹੁਣ, ਮੈਨੂੰ ਤੁਹਾਨੂੰ ਸਮਝ ਆ ਗਈ ਹੋਣੀ ਆ ਜ਼ਿਆਦਾਤਰ, ਵੈਸੇ ਤਾਂ ਸਾਰਿਆਂ ਨੂੰ ਸਮਝ ਆ ਗਈ ਹੋਣੀ ਆ। ਦੋ ਇਹ ਦਿਖਾ ਕਿੰਨੀ ਆ, ਫੋਰ ਤੇ ਫੋਰ ਤੇ ਤੁਹਾਡੀ ਕਲੈਰਿਟੀ ਘੱਟ ਉਹ ਘੱਟ ਗਈ। ਅਤੇ ਦੁਬਾਰਾ ਵਨ ਇੱਕ 'ਤੇ ਕੀਤੀ ਆ, ਵਨ ਐਕਸ 'ਤੇ ਕੀਤੀ, ਦੁਬਾਰਾ ਟੂ ਐਕਸ 'ਤੇ ਕੀਤੀ ਆ, ਟੂ ਤੋਂ ਸੈਵਨ ਸਿੱਧੀ ਥ੍ਰੀ ਪੁਆਇੰਟ ਥ੍ਰੀ ਐਕਸ, ਸਿੱਧੀ ਫੋਰ ਐਕਸ, ਫੋਰ ਐਕਸ ਤੋਂ ਸਿੱਧੀ ਫਿਰ ਦੁਬਾਰਾ ਥ੍ਰੀ ਐਕਸ ਕਰਨੀ ਪੈਣੀ, ਕਿਉਂਕਿ ਜ਼ਿਆਦਾਤਰ ਇਹ ਇਹ ਦਿਸਣੇ ਸੀਗੇ ਤੁਹਾਨੂੰ, ਇਸ ਮੌਕੇ ਘੱਟ ਹੀ ਦਿੰਦੇ ਆ। ਇਹ ਜ਼ੂਮ ਆਊਟ ਕਰਕੇ ਤੁਹਾਨੂੰ ਮੈਂ ਹੱਥ ਨੇੜੇ ਕਰਕੇ ਦਿਖਾਉਂਦਾ, ਕਿਉਂਕਿ ਇਹ ਟਿਕੇ ਬੈਠੇ ਆ। ਦੇਖ ਲਏ ਹੋਣੇ ਸ਼ਾਇਦ ਤੁਸੀਂ ਹੈ ਨਾ। ਫੋਟੋ ਕਰ ਲਈ ਆ ਮੈਂ। ਅਤੇ ਆਹ ਨਾਰੀਅਲ ਆ, ਤੇ ਨਾਰੀਅਲ ਰਾਤ ਨੂੰ ਇਹੋ ਜਿਹਾ ਲੱਗਦਾ ਲੌਂਕਦਾ।
ਹਾਂ, ਧਾਗੇ ਦਾ ਬੰਨਿਆ ਹੋਇਆ ਇੱਥੇ। ਇਹ ਪਤਾ ਨਹੀਂ ਕਿਉਂ ਬੰਨਿਆ, ਕਾਹਦੇ ਲਈ ਬੰਨਿਆ ਵਾ, ਇਹਦਾ ਮੈਨੂੰ ਹਿਸਾਬ ਕਿਤਾਬ ਨਹੀਂ ਪਤਾ। ਤੇ ਇੱਧਰ ਇੱਧਰਲੇ ਪਾਸੇ ਸਿਰਫ ਮਿੱਟੀ ਆ ਗਈ ਆ। ਸਾਡਾ ਇੱਥੇ ਆ ਮੇਰੇ ਹਿਸਾਬ ਨਾਲ ਤੂਤ ਲਾਇਆ ਸ਼ਾਇਦ ਘਰਦਿਆਂ ਨੇ। ਆ ਬੇਰੀ ਆ ਸਾਡੀ, ਇਹ ਇਕੱਲੀ ਇੱਕ ਬੇਰੀ ਇਹੀ ਬਚੀ ਆ ਸਾਡੇ ਤੇ, ਕਿਉਂਕਿ ਇੱਥੇ ਇੱਕ ਬੇਰੀ ਇੱਥੇ ਹੁੰਦੀ ਸੀ ਸਾਡੇ। ਇਹ ਇੱਥੇ ਆ ਜਿਹੜਾ ਥਾਂ ਗਾ, ਇਹ ਜਮਾਂ ਕਲੀਨ ਹੋ ਗਿਆ। ਉਦੋਂ ਮੈਰਿਜ ਸੀਗੀ, ਉਦੋਂ ਵੱਢਤੀ ਸੀ ਬੇਰੀ ਘਰਦਿਆਂ ਨੇ, ਪਰ ਆਹ ਬੇਰੀ ਬਚ ਗਈ ਸੀ। ਤੇ ਹੁਣ ਇਹਨੂੰ ਲਗਭਗ ਆਉਣ ਵਾਲੇ ਦਸਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਇਹਨੂੰ ਬੇਰ ਲੱਗ ਜਾਣੇ ਆ। ਇਹ ਬੂਰ ਲੱਗ ਗਿਆ ਇਹਨੂੰ, ਬੂਰ ਸਾਰਾ ਲੱਗ ਗਿਆ ਵਾ। ਤੇ ਹੁਣ ਮੈਂ ਤੁਹਾਨੂੰ ਅਲਵਿਦਾ ਕਹਿੰਦਾ ਤੇ ਸਵੇਰੇ ਮੈਂ ਸਵੇਰੇ ਨਹੀਂ, ਬਹੁਤ ਦਿਨਾਂ ਬਾਅਦ ਹੀ ਮਿਲੂੰਗਾ ਹੁਣ ਵਲੋਗ ਦੇ ਵਿੱਚ। ਧੰਨਵਾਦ।